ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਔਲੇ ਕੇ ਆਏ ਔਲੇ ਤੇ ਔਲੇ ਆਪਾਂ ਤੋੜ ਕੇ ਲਿਆਏ ਆ, ਕਿਸੇ ਦੇ ਲੱਗੇ ਬਹੁਤ ਸਾਰੇ ਤੇ ਉੱਥੋਂ ਆਪਾਂ ਤੋੜ ਕੇ ਲਿਆਏ ਆ। ਇਹਨਾਂ ਦਾ ਆਪਾਂ ਬਣਾਵਾਂਗੇ ਮੁਰੱਬਾ। ਕੁਛ ਆਪਾਂ ਇਹਨਾਂ ਦਾ ਅਚਾਰ ਪਾਵਾਂਗੇ, ਅੱਧਿਆਂ ਦਾ ਆਪਾਂ ਮੁਰੱਬਾ ਬਣਾ ਲਾਂਗੇ, ਅੱਧਿਆਂ ਦਾ ਆਪਾਂ ਅਚਾਰ ਪਾਵਾਂਗੇ। ਆਜੋ ਆਪਾਂ ਇਹਨੂੰ ਚੰਗੀ ਤਰ੍ਹਾਂ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਨੇ ਆ। ਤੇ ਔਲੇ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਏ ਆ। ਇਹਨਾਂ ਨੂੰ ਆਪਾਂ ਇੱਕ ਇਸ ਤਰ੍ਹਾਂ ਕਾਂਟੇ ਦੀ ਹੈਲਪ ਦੇ ਨਾਲ ਵਿੱਚ ਸ਼ੇਕ ਕਰ ਲਾਂਗੇ ਸਾਰਿਆਂ ਦੇ ਵਿੱਚ। ਇਹ ਔਲੇ ਦੇਸੀ ਆ, ਜ਼ਿਆਦੇ ਮੋਟੇ ਨਹੀਂ ਗੇ, ਪਰ ਆਪਾਂ ਇਹਨਾਂ ਦਾ ਹੀ ਮੁਰੱਬਾ ਬਣਾਵਾਂਗੇ। ਵੈਸੇ ਪੱਕੇ ਆ, ਉਦਾਂ ਇਹ ਸਾਈਜ਼ ਇਹਨਾਂ ਦਾ ਛੋਟਾ ਵਾ। ਔਲਿਆਂ ਦੇ ਵਿੱਚ ਇਸ ਤਰ੍ਹਾਂ ਸੁਰਾਖ ਕਰ ਲਾਂਗੇ। ਤੇ ਔਲਿਆਂ 'ਚ ਆਪਾਂ ਸ਼ੇਕ ਕਰ ਲਿਆ, ਵੇਖੋ ਇਹ ਕਾਂਟੇ ਦੀ ਹੈਲਪ ਨਾਲ ਆਪਾਂ ਸ਼ੇਕ ਕਰ ਲਿਆ। ਤੇ ਇਹਨਾਂ ਨੂੰ ਆਪਾਂ ਹੁਣ ਸੱਤ ਅੱਠ ਘੰਟੇ ਭਿਓਵਾਂਗੇ ਚੂਨਾ ਪਾ ਕੇ। ਇਹ ਬੋਲ 'ਚ ਪਾ ਲਾਂਗੇ ਆਪਾਂ ਔਲੇ। ਇਹ 'ਚ ਆਪਾਂ ਬੋਲ 'ਚ ਪਾਣੀ ਪਾ ਕੇ ਚੂਨਾ ਘੋਲ ਲਿਆ ਤੇ ਆਪਾਂ ਵਿੱਚ ਪਾ ਦਾਂਗੇ ਔਲੇ। ਚੰਗੀ ਤਰ੍ਹਾਂ ਭਿਉਂ ਦਾਂਗੇ ਇਹਨਾਂ ਨੂੰ, ਚਾਰ ਪੰਜ ਘੰਟੇ ਭਿੱਜੇ ਰਹਿਣਗੇ। ਪੰਜ ਘੰਟੇ ਇਹਨਾਂ ਨੂੰ ਭਿੱਜੇ ਰਹਿਣ ਦੇਵਾਂਗੇ ਤੇ ਫਿਰ ਆਪਾਂ ਨੂੰ ਅਗਲਾ ਪ੍ਰੋਸੈਸ ਕਰਾਂਗੇ। ਔਲੇ ਖਾਣ ਦਾ ਬਹੁਤ ਫਾਇਦਾ ਵਾ। ਤੁਹਾਨੂੰ ਤੁਸੀਂ ਜਾਣਦੇ ਹੋ ਕਿ ਔਲਿਆਂ ਦੇ ਕਿੰਨੇ ਫਾਇਦੇ ਆ। ਔਲੇ ਤੁਸੀਂ ਜ਼ਰੂਰ ਖਾਇਆ ਕਰੋ, ਭਾਵੇਂ ਮੁਰੱਬੇ ਦੇ ਰੂਪ 'ਚ ਤੇ ਭਾਵੇਂ ਅਚਾਰ ਦੇ ਰੂਪ 'ਚ, ਭਾਵੇਂ ਤੁਸੀਂ ਜੈਮ ਬਣਾ ਕੇ ਖਾਓ, ਜੋ ਮਰਜ਼ੀ ਕੈਂਡੀ ਮੁਰੱਬਾ ਬਣਾ ਕੇ ਖਾਓ। ਇਹ ਔਲੇ ਬਹੁਤ ਸਰੀਰ ਵਾਸਤੇ ਫਾਇਦੇਮੰਦ ਆ। ਤੁਸੀਂ ਗੂਗਲ ਤੇ ਸਰਚ ਮਾਰ ਕੇ ਦੇਖਿਓ ਕਿ ਇਹਦੇ ਕਿੰਨੇ ਫਾਇਦੇ ਆ। ਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਲਿਆ ਵਾ, ਚੂਨੇ ਵਾਲਾ ਪਾਣੀ ਕੱਢਤਾ ਵਾ। ਇੱਧਰ ਆਪਾਂ ਪੈਨ 'ਚ ਪਾਣੀ ਰੱਖ ਲਿਆ ਵਾ ਤੇ ਇਹਦੇ ਵਿੱਚ ਆਪਾਂ ਰੱਖਾਂਗੇ ਇੱਕ ਸਟੈਂਡ। ਪਾ ਲਿਆ ਤੇ ਪਾਣੀ ਉਬਾਲੇ ਖਾਂਦਾ ਪਿਆ। ਇਹਦੇ ਵਿੱਚ ਆਪਾਂ ਹੁਣ ਭਾਫ ਦਵਾਵਾਂਗੇ। ਇਸ ਤਰ੍ਹਾਂ ਦੀ ਇੱਕ ਛੰਨੀ ਲੈ ਕੇ ਛੰਨੀ ਦੇ ਵਿੱਚ ਔਲੇ ਪਾ ਲਾਂਗੇ ਤੇ ਬਾਅਦ ਵਿੱਚ ਇਹਨੂੰ ਆਪਾਂ ਉਹਦੇ ਵਿੱਚ ਰੱਖ ਕੇ ਪਾਣੀ 'ਚ ਤੇ ਭਾਫ ਦਵਾਉਣੇ ਆ। ਸਾਰੇ ਔਲੇ ਆਪਾਂ ਛੰਨੀ 'ਚ ਪਾ ਲਿਆ ਤੇ ਇਹਨੂੰ ਆਪਾਂ ਰੱਖਾਂਗੇ ਇਸ ਤਰ੍ਹਾਂ ਭਾਫ ਦਵਾਉਣ ਲਈ ਇੱਕ ਸਟੈਂਡ ਤੇ। ਕਵਰ ਕਰ ਦਾਂਗੇ। ਦਸ ਪੰਦਰਾਂ ਮਿੰਟ ਆਪਾਂ ਇਹਨਾਂ ਨੂੰ ਭਾਫ ਦਵਾਵਾਂਗੇ ਤੇ ਫਿਰ ਆਪਾਂ ਅਗਲਾ ਪ੍ਰੋਸੈਸ ਕਰਾਂਗੇ। ਤੇ ਪੰਦਰਾਂ ਮਿੰਟ ਹੋ ਗਏ ਤੇ ਔਲੇ ਆਪਾਂ ਚੈੱਕ ਕਰ ਲੈਨੇ ਆ। ਦੇਖੋ ਔਲੇ ਆਪਣੇ ਤਕਰੀਬਨ ਬਣ ਹੀ ਗਏ ਆ। ਤੇ ਔਲੇ ਆਪਾਂ ਚੈੱਕ ਕਰ ਲਏ ਆ, ਵੇਖੋ ਬਣ ਗਏ ਆ। ਪੰਜਾਹ ਕੁ ਪਰਸੈਂਟ ਆਪਾਂ ਬਣਾਉਣੇ ਆ, ਵੇਖੋ ਗਲ ਗਏ ਆ ਤੇ ਇਹਨਾਂ ਨੂੰ ਆਪਾਂ ਕੱਢ ਲੈਨੇ ਆ, ਚਾਲੂ ਕਰ ਲੈਨੇ ਆ। ਤੇ ਇਹੋ ਕੜਾਹੀ ਆਪਾਂ ਉੱਪਰ ਰੱਖ ਕੇ ਇਹਦੇ ਵਿੱਚ ਆਪਾਂ ਇਹ ਇੱਕ ਕਿਲੋ ਖੰਡ ਆ, ਇਹ ਇੱਕ ਕਿਲੋ ਖੰਡ ਆਪਾਂ ਪਾਵਾਂਗੇ।
ਤੇ ਇੰਨਾ ਹੀ ਆਪਾਂ ਪਾਣੀ ਪਾਵਾਂਗੇ। ਜਿੰਨੇ ਤੁਹਾਡੇ ਔਲੇ ਓਨੇ ਹੀ ਤੁਸੀਂ ਓਨਾ ਮਿੱਠਾ ਪਾਉਣਾ, ਭਾਵੇਂ ਤੁਸੀਂ ਗੁੜ ਪਾ ਲਓ, ਤੁਹਾਡੀ ਮਰਜ਼ੀ ਗੁੜ ਪਾ ਲਓ, ਤੁਹਾਡੀ ਮਰਜ਼ੀ ਤੁਸੀਂ ਖੰਡ ਪਾ ਲਓ। ਆਪਾਂ ਖੰਡ ਪਾ ਰਹੇ ਹਾਂ, ਓਨਾ ਹੀ ਆਪਾਂ ਪਾਣੀ ਪਾਵਾਂਗੇ ਚਾਹਣੀ ਬਣਾਉਣ ਵਾਸਤੇ। ਇਹ ਹੁਣ ਆਪਾਂ ਇੱਕ ਤਾਰ ਦੀ ਚਾਹਣੀ ਬਣਾਵਾਂਗੇ। ਆ ਲਓ ਜੀ, ਚਾਹਣੀ ਆਪਣੀ ਤਿਆਰ ਹੋ ਗਈ ਆ। ਇਸ ਤਰ੍ਹਾਂ ਦੀ ਆਪਾਂ ਚਾਹਣੀ ਪਤਲੀ ਬਣਾਉਣੀ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜਾ ਜਿਹਾ ਕੇਸਰ। ਇੱਥੇ ਤੁਸੀਂ ਇਲਾਚੀ ਫਲੇਵਰ ਵੀ ਪਾ ਸਕਦੇ ਹੋ, ਚਾਹੇ ਤੁਸੀਂ ਗੁਲਾਬ ਦੀਆਂ ਪੱਤੀਆਂ ਦਾ ਫਲੇਵਰ ਵੀ ਪਾ ਸਕਦੇ ਹੋ, ਤੇ ਭਾਵੇਂ ਤੁਸੀਂ ਕੋਈ ਵੀ ਨਾ ਫਲੇਵਰ ਪਾਓ ਤਾਂ ਵੀ ਮੁਰੱਬਾ ਬਣ ਹੀ ਜਾਂਦਾ ਵਾ। ਇਹਦੇ ਵਿੱਚ ਆਪਾਂ ਪਾ ਦਾਂਗੇ ਹੁਣ ਇਹ ਔਲੇ। ਇਹਨਾਂ ਨੂੰ ਦਸ ਕੁ ਮਿੰਟ ਆਪਾਂ ਚਾਹਣੀ ਦੇ ਵਿੱਚ ਰਿੰਨਾਂਗੇ। ਇਹਨਾਂ ਔਲਿਆਂ ਨੂੰ ਆਪਾਂ ਦਸ ਪੰਦਰਾਂ ਮਿੰਟ ਆਪਾਂ ਚਾਹਣੀ ਦੇ ਵਿੱਚ ਅਜੇ ਰਿੰਨਾਂਗੇ ਤੇ ਫੇਰ ਆਪਾਂ ਮਿਲਦੇ ਆਂ। ਔਲੇ ਵੇਖੋ ਆਪਣੇ ਚਾਹਣੀ 'ਚ ਰਿੱਝਦੇ ਪਏ, ਆਪਾਂ ਦਸ ਮਿੰਟ ਪੰਦਰਾਂ ਮਿੰਟ ਰਿੰਨਣੇ ਅਜੇ ਵਿੱਚ, ਤੇ ਥੋੜੇ ਜਿਹੇ ਨਾਲੇ ਚਾਹਣੀ ਆਪਣੀ ਸੰਘਣੀ ਹੋ ਜਾਊਗੀ ਤੇ ਨਾਲੇ ਆਪਣੇ ਔਲੇ ਗਲ ਜਾਣਗੇ। ਇਸ ਤਰ੍ਹਾਂ ਹੀ ਆਪਾਂ ਦਸ ਕੁ ਮਿੰਟ ਇਹਨਾਂ ਨੂੰ ਹੋਰ ਰਿੰਨਦੇ ਆਂ। ਤੇ ਔਲੇ ਆਪਣੇ ਵੇਖ ਲਓ ਅਜੇ ਵੀ ਰਿੱਝਦੇ ਪਏ ਆ ਤੇ ਆਪਾਂ ਇੰਨੀ ਕੁ ਵਿੱਚ ਫਟਕੜੀ ਪਾ ਦਾਂਗੇ। ਚਾਹੇ ਤੁਸੀਂ ਇੱਥੇ ਨਿੰਬੂ ਸਾਧ ਵੀ ਪਾ ਸਕਦੇ, ਚਾਹੇ ਫਟਕੜੀ ਪਾ ਸਕਦੇ ਹੋ। ਇਹਨੂੰ ਆਪਾਂ ਪੰਜ ਕੁ ਮਿੰਟ ਹੋਰ ਪਕਾਵਾਂਗੇ ਤੇ ਫੇਰ ਆਪਣਾ ਮੁਰੱਬਾ ਤਿਆਰ। ਆ ਲਓ ਜੀ, ਮੁਰੱਬਾ ਆਪਣਾ ਬਣ ਕੇ ਤਿਆਰ ਆ। ਵੇਖੋ ਆਪਣੇ ਔਲਿਆਂ ਦਾ ਕਲਰ ਵੀ ਬਦਲ ਗਿਆ ਵਾ, ਚਾਹਣੀ ਦੇ ਵਿੱਚ ਡਿੱਪ ਆ ਪੂਰੇ। ਆਪਾਂ ਹੁਣ ਇਹਨਾਂ ਨੂੰ ਬੋਲ 'ਚ ਕੱਢ ਲੈਨੇ ਆ। ਆ ਲਓ ਜੀ, ਮੁਰੱਬਾ ਆਪਣਾ ਬਣ ਕੇ ਤਿਆਰ ਆ ਤੇ ਆਪਾਂ ਇੱਕ ਬੋਲ ਦੇ ਵਿੱਚ ਕੱਢ ਲਿਆ। ਦੇਖੋ ਕਿੰਨਾ ਵਧੀਆ ਬਣਿਆ, ਬਹੁਤ ਸਵਾਦ ਬਣਿਆ ਵਾ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਤੁਹਾਨੂੰ ਪਤਾ ਹੀ ਹੈ ਔਲੇ ਦਾ ਮੁਰੱਬਾ ਖਾਣ ਦੇ ਕਿੰਨੇ ਫਾਇਦੇ ਆ, ਸੋਨੇ ਤੇ ਸੁਹਾਗਾ ਹੋ ਜਾਂਦਾ ਔਲੇ ਦਾ ਮੁਰੱਬਾ ਖਾਣ ਤੇ। ਆ ਵੇਖੋ ਪੂਰਾ ਗਲ ਗਿਆ, ਵੇਖੋ ਆਪਾਂ ਤੁਹਾਨੂੰ ਤੋੜ ਕੇ ਵੀ ਵਿਖਾ ਦਿੰਨੇ ਆ। ਵੇਖੋ ਪੂਰਾ ਔਲਾ ਗਲਿਆ ਨੇ, ਗਿੜਕ ਛੱਡੀ ਆ ਤੇ ਬਹੁਤ ਵਧੀਆ ਬਣਿਆ ਵਾ। ਜੇ ਤੁਸੀਂ ਇਹਨੂੰ ਬਣਾਉਣਾ ਹੋਵੇ ਤੇ ਇੱਕ ਕਿਲੋ ਔਲੇ ਦੇ ਵਿੱਚ ਡੇਢ ਕਿਲੋ ਖੰਡ ਆਪਾਂ ਪਾਈ ਆ, ਤੇ ਜੇ ਤੁਸੀਂ ਦੋ ਵੀ ਪਾ ਸਕਦੇ, ਜੇ ਜ਼ਿਆਦਾ ਮਿੱਠਾ ਖਾ ਜਿਹਨੇ ਜ਼ਿਆਦਾ ਮਿੱਠਾ ਖਾਣਾ ਦੋ ਵੀ ਪਾ ਸਕਦੇ ਆ, ਤੇ ਡੇਢ ਕਿਲੋ ਨਹੀਂ ਤੇ ਡੇਢ ਕਿਲੋ ਤੇ ਜ਼ਰੂਰ ਪਾਓ। ਇੱਕ ਕਿਲੋ ਔਲੇ ਦੇ ਵਿੱਚ ਡੇਢ ਕਿਲੋ ਖੰਡ, ਚਾਹੇ ਦੋ ਕਿਲੋ ਪਾ ਲਓ। ਤੇ ਫਲੇਵਰ ਤੁਸੀਂ ਆਪਣੀ ਮਰਜ਼ੀ ਦਾ ਪਾ ਸਕਦੇ, ਭਾਵੇਂ ਕੇਸਰ ਦਾ ਪਾ ਲਓ, ਭਾਵੇਂ ਇਲਾਇਚੀ ਦਾ, ਭਾਵੇਂ ਗੁਲਾਬ ਦੀਆਂ ਪੱਤੀਆਂ ਦਾ ਪਾ ਸਕਦੇ ਹੋ। ਤੇ ਘਰ ਵਿੱਚ ਮੁਰੱਬਾ ਤਿਆਰ ਕਰਕੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਕਿੱਦਾਂ ਦਾ ਮੁਰੱਬਾ ਬਣਿਆ। ਸਾਡਾ ਤੇ ਬਹੁਤ ਵਧੀਆ ਬਣਿਆ ਵਾ। ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਹਾਂ ਇੱਕ ਆਪਾਂ ਨਵੀਂ ਰੈਸਪੀ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।